ਸਾਡੇ ਭਗਤ ਸਿੰਘਾ ਸਾਡੇ ਕਰਤਾਰ ਸਰਾਬਿਆ ਸਾਡੇ ਰਾਜਗੁਰੂ ਸੁਖਦੇਵਾਂ ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਕਟਣੀ ਪਰ ਜੇ ਅੱਜ 26 ਜਨਵਰੀ 'ਚ ਆਜਾ ਖੀਆਂ ਪਾ ਲੈਣ ਤੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵਧ ਜਾਣੀ ਸੀ ਜੋਰ ਪੈਦਾ ਕਰਕੇ ਜਿੰਨੇ ਤੁਸੀਂ ਉਸ ਚੱਕਰ ਤੁਸੀਂ ਅਸੀਂ ਧਰਤੀ ਗਵਾਲੀ ਸਾਡਾ ਪਾਣੀ ਸਾਡੇ 6-600 ਗੱਟ ਤੇ ਚਲੇ ਗਿਆ ਬੰਦੇ ਆ ਵੀ ਚੱਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿੰਨੇ ਵੀ ਪੰਜਾਬ ਦੀਆਂ ਚੱਕੀਆਂ ਆਉਂ। ਆ ਤੁਹਾਡੇ ਸਾਹਮਣੇ ਚੱਕੀਆਂ ਖੜੀਆਂ ਨੇ। ਇਹਦੇ ਵਿੱਚ ਕੁਝ ਗਲਤ ਲਿਖਿਆ ਹੋਇਆ। ਇਹਦੇ ਵਿੱਚ ਕੁਝ ਗਲਤ ਕਿਹਾ ਹੋਇਆ। ਇੱਕ ਵਾਰ ਦੱਸ ਦੋ। ਪਾਵੇਂ ਕੂਕਾ ਲਹਿਰ ਹੋਵੇ, ਬੱਬਰ ਕੱਲੀ ਲਹਿਰ ਹੋਵੇ। ਗਦਰ ਲਹਿਰ ਹੋਵੇ, ਕਾਮਾਗਾਟਾ ਮਾਰੂ ਹੋਵੇ। ਪਗੜੀ ਸੰਭਾਲ ਜੱਟਾ, ਜਿੰਨੀਆਂ ਵੀ ਲਹਿਰਾ ਚੱਲੀਆਂ ਪੰਜਾਬ ਤੋਂ ਚੱਲੀਆਂ ਇਸ ਕਰਕੇ ਪੰਜਾਬ ਲਈ 26 ਜਨਵਰੀ ਤੇ 15 ਅਗਸਤ ਖਾਸ ਨੇ ਕਿਉਂਕਿ ਅਸੀਂ ਲੈ ਕੇ ਦਿੱਤੇ ਨੇ ਇਸ ਕਰਕੇ ਅਸੀਂ ਆਪਣਾ ਹੱਕ ਜਤਾਉਨੇ ਆ ਕਿ ਸਾਡੇ ਨੇ ਪਰ ਦੁੱਖ ਦੀ ਗੱਲ ਹੈ ਜਦੋਂ ਦੇਸ਼ ਦੀ 26 ਜਨਵਰੀ ਦੀ ਪਰੇਡ ਤੇ 15 ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਚੱਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿੰਨੇ ਜੀ ਪੰਜਾਬ ਦੀ ਚੱਕੀ ਨਹੀਂ ਆਉਗੀ ਆ ਤੁਹਾਡੇ ਸਾਹਮਣੇ ਚੱਕੀਆਂ ਖੜੀਆਂ ਨੇ ਇਹਦੇ ਵਿੱਚ ਕੁਝ ਗਲਤ ਲਿਖਿਆ ਹੋਇਆ ਹੈ ਇਹਦੇ ਵਿੱਚ ਕੁਝ ਗਲਤ ਕਿਹਾ ਹੋਇਆ ਇੱਕ ਵਾਰੀ ਦੱਸ ਦੋ ਆ ਚੱਕੀਆਂ ਨੇ ਉਹ ਫਲਕਾਰੀ ਕੱਢਦੀ ਕੁੜੀ ਹੈ ਉਹ ਬਹੁਤ ਜਲਿਆਂ ਵਾਲੇ ਬਾਗ ਹੈ ਉਹ ਭਗਤ ਸਿੰਘ ਕਰਤਾਰ ਸਰਾਬੇ ਨੇ ਉਹ ਗਦਰੀ ਬਾਬੇ ਨੇ ਤੇ ਸਾਨੂੰ ਕੱਢ ਕੇ ਜਾਂਦਿਆਂ ਦੇ ਦਿਵਸ ਕਿਵੇਂ ਮਨਾ ਲੋਂਗੇ ਫਿਰ ਤੁਸੀਂ ਫਿਰ ਕਹਿੰਦੇ ਨੇ ਬੋਲਦਾ ਫਿਰ ਕਹਿੰਦੇ ਨੇ ਭਗਵੰਤ ਮਨ ਬੋਲਦਾ ਬੋਲੂਗਾ ਨਹੀਂ ਮੈਂ ਮੇਰੇ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਹੈ ਤਾਂ ਉੱਥੇ ਮੈਂ ਬੋਲੂਗਾ ਕੋਈ ਗੱਲ ਨਹੀਂ ਸਾਡੇ ਭਗਤ ਸਿੰਘਾਂ ਸਾਡੇ ਕਰਤਾਰ ਸਰਾਬਿਆਂ ਸਾਡੇ ਰਾਜਗੁਰੂ ਸਖਦੇਵਾ ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਕਟਣੀ ਪਰ ਜੇ ਅੱਜ 26 ਜਨਵਰੀ ਚ ਆਟਾ ਚੱਕੀਆਂ ਪਾ ਲੈਣ ਦੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵਧ ਜਾਣੀ ਸੀ ਸਾਡੀ ਨਹੀਂ ਘਟਣੀ ਲਾ ਲਾ ਲਾਜ ਪਤਰਾਏ ਸੁਖਦੇ ਮਦਨ لال ਢੀਂਗਰਾ ਸੁਖਦੇ ਦਿਵਾਨ ਸਿੰਘ ਕਾਲੇ ਪਾਣੀ ਸਾਰਿਆਂ ਦੇ ਚੱਕੀਆਂ ਦੇ ਸੀ ਵਿੱਚ ਪਾਈ ਕੋਈ ਗੱਲ ਨਹੀਂ ਕਈ ਵਾਰੀ ਹੁੰਦਾ ਹੈ ਪੰਜਾਬ ਨੂੰ ਲੜਨਾ ਪੈਂਦਾ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੂਰੇ ਦੇਸ਼ ਦਾ પેટ ਭਰਦਾ ਪੰਜਾਬ 182 ਲੱਖ ਮੀਟ्रिक टन 182 ਲੱਖ ਮੀਟ्रिक टन ਚੌਲ ਪੈਦਾ ਕਰਕੇ ਦਿੰਨੇ ਆਂ ਅਸੀਂ ਉਸ ਚੱਕਰ 'ਚ ਅਸੀਂ ਆਪਣੀ ਧਰਤੀ ਗਵਾਲੀ ਸਾਡਾ ਪਾਣੀ 6 600 ਫੁੱਟ ਤੇ ਚਲਾ ਗਿਆ ਫੇਰ ਸਾਡੇ ਨਾਲ ਲੜਾਈਆਂ ਐਮਐਸਪੀ ਨਹੀਂ ਦੇਵਾਂਗੇ ਆ ਆ ਕਰਾਂਗੇ ਉਹ ਕਰਾਂਗੇ ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਉਧਰੋਂ ਡਰੋਨ ਪਿਸਤੌਲ ਡਰੱਗ ਪਤ ਨਹੀਂ ਕੀ ਕੀ ਆਈ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਸুইস ਕਰਕੇ ਮੈਂ ਨਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਾ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ ਇਹੋ ਜਿਹਾ ਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ